ਇਹ ਜੋ ਤੁਸੀਂ ਬੋਰਡ ਵੇਖ ਰਹੇ ਹੋ, ਸਰਕਾਰੀ MR ਕਾਲਜ ਦਾ ਬੋਰਡ ਹੈ, ਜੋ ਕਿ ਪੂਰੀ ਤਰ੍ਹਾਂ ਟੁੱਟ ਗਿਆ ਹੈ। ਜ਼ਿਲ੍ਹੇ ਦਾ ਇੱਕਮਾਤਰ ਸਭ ਤੋਂ ਪੁਰਾਣਾ ਸਰਕਾਰੀ MR ਕਾਲਜ ਦਾ ਲੱਗਿਆ ਬੋਰਡ ਤੁਸੀਂ ਵੇਖ ਰਹੇ ਹੋ, ਪੂਰੀ ਤਰ੍ਹਾਂ ਖੰਡਰ ਹੋ ਗਿਆ ਹੈ, ਟੁੱਟ ਚੁੱਕਿਆ ਹੈ। ਇਸ ਨੂੰ ਬਣਾਉਣ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਅੱਜ ਵਿਦਿਆਰਥੀਆਂ ਦਾ ਇੱਕ ਇਕੱਠ ਹੋਇਆ, ਜਿਸ ਵਿੱਚ ਬੀਤੇ ਦਿਨੀ ਅਮਰੀਕਾ ਸਰਕਾਰ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਨੂੰ ਜਿਸ ਤਰੀਕੇ ਨਾਲ ਡਿਪੋਰਟ ਕੀਤਾ ਗਿਆ ਹੈ, ਉਸ ਦਾ ਵਿਰੋਧ ਕੀਤਾ ਗਿਆ ਅਤੇ ਕਿਹਾ ਗਿਆ ਕਿ ਉਹਨਾਂ ਨੂੰ ਕੈਦੀਆਂ ਵਰਗਾ ਸਲੂਕ ਕੀਤਾ ਗਿਆ ਹੈ, ਜਦਕਿ ਮੋਦੀ ਸਰਕਾਰ ਦਾ ਇਹ ਕਹਿਣਾ ਸੀ ਕਿ ਟਰੰਪ ਸਰਕਾਰ ਤੇ ਮੋਦੀ ਸਰਕਾਰ ਦੀ ਦੋਸਤੀ ਹੈ ਅਤੇ ਵਿਸ਼ਵ ਦੀ ਵੱਡੀ ਸ਼ਕਤੀ ਭਾਰਤ ਬਣ ਗਿਆ ਹੈ, ਜਦਕਿ ਬਾਕੀ ਦੇਸ਼ਾਂ ਨੇ ਅਮਰੀਕਾ ਦੇ ਫੌਜੀ ਜਹਾਜ਼ ਨੂੰ ਆਰੇ ਦੇਸ਼ 'ਚ ਨਹੀਂ ਉਤਰਨ ਦਿੱਤਾ ਅਤੇ ਆਪਦੇ ਜੋ ਡਿਪੋਰਟ ਕੀਤੇ ਹੋਏ ਵਾਸੀ ਨੇ, ਉਹਨਾਂ ਨੂੰ ਸਿਸਟਮ ਨਾਲ ਇੱਜ਼ਤ ਨਾਲ ਦੇਸ਼ ਲਿਆਂਦਾ ਅਤੇ ਨੌਕਰੀਆਂ ਦਿੱਤੀਆਂ ਅਤੇ ਭਾਰਤ ਵਿੱਚ ਇਹ ਲੋਕ ਬੇਰੁਜ਼ਗਾਰ ਘੁੰਮ ਰਹੇ ਹਨ ਅਤੇ ਮੋਦੀ ਸਰਕਾਰ ਕੈਦੀਆਂ ਵਾਂਗੂ ਭੇਜੇ ਗਏ ਟਰੰਪ ਵੱਲੋਂ ਉਹਨਾਂ ਵਿਰੋਧ ਨਹੀਂ ਕਰ ਰਹੀ, ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਨ। ਅਤੇ ਇੱਥੇ ਬੋਲਦੇ ਹੋਰ ਆਗੂਆਂ ਵੱਲੋਂ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕਿਸ ਗੱਲ ਨੂੰ ਲੈ ਕੇ ਆਏ ਸਾਰੇ ਸਟੂਡੈਂਟ ਇਕੱਠੇ ਹੋ ਕੇ ਵਿਰੋਧ ਕੀਤਾ ਜਾ ਰਿਹਾ ਜੀ?
ਅੱਜ ਹੀ ਜਿਹੜੇ ਕੱਲ ਨੂੰ ਅਮਰੀਕਾ ਤੋਂ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਹਿੰਦੁਸਤਾਨ ਵਾਪਸ ਆਏ ਆ, ਅਮਰੀਕਾ ਦੀ ਸਰਕਾਰ ਵੱਲੋਂ, ਟਰੰਪ ਵੱਲੋਂ ਜਿਹੜੀ ਬਦਸਲੂਕੀ ਉਹਨਾਂ ਦੇ ਨਾਲ ਕੀਤੀ ਜਾ ਰਹੀ ਆ, ਉਹਨਾਂ ਦੇ ਹੱਥਾਂ 'ਚ ਹੱਥਕੜੀਆਂ ਪਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਉਹਨਾਂ ਨੂੰ ਭੇਜਿਆ ਗਿਆ। ਜਿਹੜਾ ਮੋਦੀ ਸਾਹਿਬ ਕਹਿੰਦਾ ਸੀਗਾ ਕਿ ਜਿਹੜੇ ਮੇਰੀ ਟਰੰਪ ਨਾਲ ਮਿੱਤਰਤਾ ਹੈਗੀ ਆ, ਅਸੀਂ ਸਵਾਲ ਕਰਦੇ ਹਾਂ ਕਿ ਅੱਜ ਉਹ ਮਿੱਤਰਤਾ ਕਿੱਥੇ ਗਈ ਜਿਹੜੀ ਕਹਿੰਦੇ ਸੀ ਕਿ ਇਹ ਮੇਰਾ ਪਰਮ ਮਿੱਤਰ ਆ, ਹਨਾ? ਕਿ ਉਹ ਇੰਨਾ ਨਹੀਂ ਕਹਿ ਸਕਿਆ ਕਿ ਸਾਡੇ ਨੌਜਵਾਨਾਂ ਦੇ ਲਈ ਜਿਹੜਾ ਇਸ ਤਰ੍ਹਾਂ ਦੀ ਬਦਸਲੂਕੀ ਨਹੀਂ ਕੀਤੀ ਜਾਣੀ ਚਾਹੀਦੀ। ਮੈਕਸੀਕੋ ਤੇ ਕੋਲੰਬੀਆ ਵਰਗੇ ਜਿਹੜੇ ਸਟੇਟਾਂ ਹੈਗੀਆਂ, ਉਹਨਾਂ ਨੇ ਉਹ ਜਹਾਜ਼ ਲੈਣ ਤੋਂ ਮਨਾ ਕਰਤਾ, ਹਨਾ? ਉਹ ਕਹਿੰਦੇ ਕਿ ਅਸੀਂ ਆਪਦਾ ਜਹਾਜ਼ ਆਪ ਲੈ ਕੇ ਆਵਾਂਗੇ ਤੇ ਉਹ ਆਪਦੇ ਨਾਗਰਿਕਾਂ ਨੂੰ ਇੱਥੋਂ ਲੈ ਕੇ ਜਾਵਾਂਗੇ, ਹਨਾ? ਤੇ ਉਹਨਾਂ ਨੇ ਉਹਨਾਂ ਲਈ ਜਿਹੜਾ ਪੈਸਿਆਂ ਦਾ ਪ੍ਰਬੰਧ ਵੀ ਕੀਤਾ, ਰੁਜ਼ਗਾਰ ਦਾ ਪ੍ਰਬੰਧ ਵੀ ਕੀਤਾ। ਕਿ ਇੰਡੀਆ ਕੋਲ ਜਹਾਜ਼ ਨਹੀਂ ਸੀਗਾ ਆਪਦੇ ਨਾਗਰਿਕਾਂ ਨੂੰ ਲਿਜਾਣ ਲਈ? ਇਹ ਅਸੀਂ ਮੋਦੀ ਸਰਕਾਰ ਨੂੰ ਸਵਾਲ ਕਰਦੇ ਹਾਂ। ਤੇ ਜਿਹੜੀ ਮੋਦੀ ਸਰਕਾਰ, ਇੱਥੋਂ ਦਾ ਵਿਦੇਸ਼ ਮੰਤਰੀ ਜਿਹੜਾ ਜੈ ਸ਼ੰਕਰ, ਉਹ ਕਹਿੰਦਾ ਕਿ ਅਮਰੀਕਾ ਇਸੇ ਤਰ੍ਹਾਂ ਧੱਕੇ ਕਰਦੇ ਆਇਆ ਸਾਡੇ ਨਾਲ। ਤੇ ਫਿਰ ਅਸੀਂ ਸਵਾਲ ਕਰਦੇ ਹਾਂ, ਜਿਹੜੇ ਤੁਸੀਂ ਕਹਿੰਦੇ ਹੋ, ਦਬਕੇ ਮਾਰਦੇ ਹੋ ਤੁਸੀਂ ਮੋਦੀ ਸਰਕਾਰ ਵੱਲੋਂ ਕਿ ਸਾਡਾ ਜਿਹੜਾ ਭਾਰਤ ਆ ਵਿਸ਼ਵ ਗੁਰੂ ਬਣ ਚੁੱਕਿਆ, ਸਾਡਾ ਭਾਰਤ ਆ ਜਿਹੜਾ ਡਬਲ ਇੰਜਨ ਦੀ ਸਰਕਾਰ ਆ, ਫਿਰ ਇਹੋ ਜਿਹੇ ਵਿਸ਼ਵ ਗੁਰੂ ਨੂੰ ਕੀ ਅਸੀਂ ਚੱਟਣਾ? ਅਸੀਂ ਇਹ ਸਵਾਲ ਕਰਦੇ ਹਾਂ, ਜੇਕਰ ਤੁਸੀਂ ਰੋਜ਼ਗਾਰ ਦੇ ਲਈ ਪ੍ਰਬੰਧ ਨਹੀਂ ਕਰ ਸਕਦੇ ਨੌਜਵਾਨਾਂ ਦੇ, ਤੇ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਜਿਹੜੇ ਉਹ ਕਹਿੰਦੇ ਆ ਕਿ ਅਸੀਂ ਤਿੰਨ ਗਰੰਟੀਆਂ ਲੈ ਕੇ ਆਏ ਸੀਗੇ, ਇਨਕਲਾਬ ਜਿੰਦਾਬਾਦ ਦਾ ਭਗਤ ਸਿੰਘ ਨੂੰ ਉਹਨਾਂ ਨੇ ਵਰਤਿਆ, ਹਨਾ? ਤਿੰਨ ਗਰੰਟੀਆਂ ਉਹ ਲੈ ਕੇ ਆਏ, ਸਿੱਖਿਆ ਰੋਜ਼ਗਾਰ ਦੀ ਗਰੰਟੀ ਲੈ ਕੇ ਆਏ ਉਹ। ਉਹਨਾਂ ਨੇ ਜਗ੍ਹਾ ਜਗ੍ਹਾ ਤੇ ਫਲੈਕਸ ਲਾਏ ਆ ਜਿਹੜੇ ਕਿ 36,000 ਨੌਕਰੀਆਂ ਦੇਤੀਆਂ ਅਸੀਂ, 45,000 ਨੌਕਰੀਆਂ ਦੇਤੀ। ਅੱਜ ਉਹ ਨੌਕਰੀਆਂ ਹੈ ਕਿੱਥੇ? ਜੇਕਰ ਸਾਡੇ ਪੰਜਾਬ ਦੇ ਵਿੱਚ ਰੋਜ਼ਗਾਰ ਦਾ ਪ੍ਰਬੰਧ ਹੁੰਦਾ ਤੇ ਨੌਜਵਾਨਾਂ ਨੂੰ ਲੋੜ ਨਹੀਂ ਸੀਗੀ ਬਾਹਰ ਜਾਣ ਦੀ, ਹਨਾ? ਇਹ ਅਸੀਂ ਕੁਲਦੀਪ ਸਿੰਘ ਧਾਲੀਵਾਲ ਨੂੰ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਕਹਿੰਦਾ ਆਪਦੇ ਬਿਆਨ 'ਚ, ਪਤਾ ਨਹੀਂ ਲੱਗਦਾ ਕਿ ਨੌਜਵਾਨ ਕਰਨ ਕੀ ਜਾ ਰਹੇ ਆ ਬਾਹਰ। ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜੇਕਰ ਤੁਸੀਂ ਰੋਜ਼ਗਾਰ ਦਾ ਪ੍ਰਬੰਧ ਨਹੀਂ ਕਰੋਗੇ ਪੰਜਾਬ ਦੇ ਵਿੱਚ, ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਕਰਾਂਗੇ ਤੇ ਨੌਜਵਾਨਾਂ ਨੂੰ ਲਾਮਬੰਦ ਕਰਕੇ ਆਪਦੀ ਜਿਹੜੀ ਸੰਘਰਸ਼ ਦੀ ਤਿਆਰੀ ਵੱਡੀ ਕਰਾਂਗੇ।
ਇਹ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਟਰੰਪ ਨੇ ਭੇਜੇ, ਵੀ ਉਹਨੇ ਆਪਦੇ ਦੇਸ਼ ਚੋਂ ਇਲੀਗਲ ਭਾਰਤੀ ਵਾਪਸ ਕੱਢੇ ਨੇ, ਜਿਹੜੇ ਨਜਾਇਜ਼ ਤੌਰ ਤੇ ਗਏ ਨੇ। ਆਪਾਂ ਘਰਾਂ ਵਿੱਚ ਵੀ ਜੇ ਕੋਈ ਨਜਾਇਜ਼ ਤੌਰ ਤੇ ਵੜਦਾ ਤਾਂ ਉਹਨੂੰ ਬਾਹਰ ਕੱਢਦੇ ਆ। ਕੀ ਉਹਦਾ ਕਦਮ ਸਹੀ ਨਹੀਂ?
ਦੇਖੋ ਜੀ, ਲਗਾ ਇਹ ਇਲੀਗਲ ਤੌਰ ਨਹੀਂ ਕਹਿ ਸਕਦੇ ਇਹਨੂੰ ਆਪਾਂ। ਦੇਖੋ, ਜਿਹੜੀ ਟਰੰਪ ਸਰਕਾਰ ਆ, ਇਹ ਮੋਦੀ ਸਰਕਾਰ ਦੇ ਨਾਲ ਪਹਿਲਾਂ ਤਾਂ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਰਹੀ, ਹਨਾ। ਜਿਸ ਤਰ੍ਹਾਂ ਹੁਣ ਸਾਡੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਪ੍ਰਵਾਸੀਆਂ ਤੇ ਭਈਆਂ, ਜਿਸ ਤਰ੍ਹਾਂ ਗੱਲ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਕਿ ਭਈਆਂ ਨੂੰ ਤਾਂ ਮੰਡੀਆਂ 'ਚ ਕੁੱਟ-ਕੁੱਟ ਕੇ ਭਜਾ ਦੇਣਾ ਚਾਹੀਦਾ, ਉਹ ਵੀ ਇੱਥੇ ਜੇਕਰ ਉਹਨਾਂ ਦੀ ਸਟੇਟ ਦੇ ਵਿੱਚ ਰੁਜ਼ਗਾਰ ਦਾ ਪ੍ਰਬੰਧ ਹੁੰਦਾ ਤਾਂ ਉਹ ਇੱਥੇ ਰੁਜ਼ਗਾਰ ਲਈ ਨਹੀਂ ਆਉਂਦੇ, ਉਹ ਆਪਦੇ ਰੁਜ਼ਗਾਰ ਦੇ ਖਾਤਰ ਇੱਥੇ ਆਉਂਦੇ ਆ। ਤੇ ਸਾਡੇ ਜੇਕਰ ਪੰਜਾਬ ਦੇ ਵਿੱਚ ਰੁਜ਼ਗਾਰ ਦਾ ਪ੍ਰਬੰਧ ਹੁੰਦਾ, ਸਾਡੇ ਜੇਕਰ ਹਿੰਦੁਸਤਾਨ ਦੇ ਵਿੱਚ ਰੁਜ਼ਗਾਰ ਦਾ ਪ੍ਰਬੰਧ ਹੁੰਦਾ ਤੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਸੀਗੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਆਦਿੱਤਿਆ ਆ, ਮੈਂ ਜ਼ਿਲ੍ਹਾ ਆਗੂ ਪੰਜਾਬ।
ਅਮਰੀਕਾ ਨੇ ਜਿਹੜਾ ਜਹਾਜ਼ ਭਰ ਕੇ ਜਿਹੜਾ ਭਾਰਤੀਆਂ ਦਾ ਡਿਪੋਰਟ ਕਰਕੇ ਜਿਹੜਾ ਭਾਰਤ ਜਿਹੜੇ ਵੀ ਭੇਜੇ ਹੈਗੇ ਆ, ਅਸੀਂ ਇੱਕ ਤਾਂ ਉਸ ਦੇ ਵਿਰੋਧ 'ਚ ਜਿਹੜਾ ਕਰ ਰਹੇ ਆ। ਦੂਜਾ ਜਿਹੜਾ ਪੰਜਾਬ ਦੇ ਜਿਹੜੇ ਵਿਦਿਆਰਥੀ ਸੀ, ਉਹਦੇ 30 ਵਿਦਿਆਰਥੀ ਜਿਹੜੇ ਪੰਜਾਬ ਦੇ ਸੀਗੇ, 32 ਜਿਹੜੇ ਹਰਿਆਣਾ ਦੇ ਸੀਗੇ, ਦੂਜੇ ਪਾਸੇ 33 ਜਿਹੜੇ ਵਿਦਿਆਰਥੀ ਜਿਹੜੇ ਗੁਜਰਾਤ ਦੇ ਸੀਗੇ। ਪਰ ਉੱਥੇ ਗੁਜਰਾਤ 'ਚ, ਹਰਿਆਣਾ 'ਚ ਬੀਜੇਪੀ ਦੀ ਸਰਕਾਰ ਹੋਣ ਕਰਕੇ ਉਹਨਾਂ ਨੇ ਪੰਜਾਬ ਨੂੰ ਇੱਕ ਨਿਸ਼ਾਨੇ ਤੇ ਲੈਂਦੇ ਹੋਏ ਜਿਹੜਾ ਇਹ ਜਹਾਜ਼ ਹੈ ਜਿਹੜਾ ਪੰਜਾਬ 'ਚ ਉਤਾਰਿਆ ਹੈਗਾ, ਤਾਂ ਜੋ ਜਿਹੜਾ ਹੈਗਾ ਇਹ ਇੱਥੇ ਪੰਜਾਬ ਨੂੰ ਹਮੇਸ਼ਾ ਨਿਸ਼ਾਨੇ ਤੇ ਰੱਖਿਆ ਜਾ ਰਿਹਾ ਹੈਗਾ, ਤਾਂ ਹੀ ਜਿਹੜਾ ਪੰਜਾਬ 'ਚ ਇਹ ਜਹਾਜ਼ ਉਤਾਰਿਆ। ਦੂਜਾ ਜਿਹੜਾ ਨੌਜਵਾਨ ਜਿਹੜੇ ਭੇਜੇ ਹੈਗੇ ਭਾਰਤ ਨੂੰ, ਉੱਥੇ ਪੈਰਾਂ 'ਚ ਹੱਥ ਕੜੀਆਂ ਲਾ ਕੇ ਭੇਜੇ ਹੈਗੇ, ਹੱਥਾਂ ਨੂੰ ਇੱਕ ਦੋਸ਼ੀ ਦੇ ਵਾਂਗੂ ਜਿਹੜਾ ਨੌਜਵਾਨਾਂ ਨੂੰ ਭੇਜਿਆ ਸਲੂਕ ਜਿਹੜੇ ਕੀਤਾ ਗਿਆ ਹੈਗਾ। ਅਸੀਂ ਉਸ ਦੇ ਵਿਰੋਧ 'ਚ ਜਿਹੜਾ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਖਿਲਾਫ ਜਿਹੜਾ ਅੱਜ ਜਿਹੜਾ ਪ੍ਰਦਰਸ਼ਨ ਅਸੀਂ ਕੀਤਾ ਹੈਗਾ।
ਤੁਹਾਡਾ ਨਾਮ ਜੀ?
ਮੇਰਾ ਨਾਮ ਦਿਲਕਰਨ ਸਿੰਘ ਹੈ, ਮੈਂ MR college Fazilka college committee ਦਾ ਪ੍ਰਧਾਨ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।